ਲਾਈਫ ਇੰਪ੍ਰਿਜ਼ਨਮੈਂਟ ਜਾਂ ਉਮਰ ਕੈਦ। ਠੀਕ ਹੈ ਜੀ, ਇਸ ਮੁਕੱਦਮੇ ਦੇ ਵਿੱਚ ਮਾਣਯੋਗ ਅਦਾਲਤ, ਭਾਵੇਂ ਉਹ ਹਾਈ ਕੋਰਟ ਹੋਵੇ, ਭਾਵੇਂ ਉਹ ਫਰੀਦਕੋਟ ਦੀਆਂ ਅਦਾਲਤਾਂ ਹੋਣ, ਇਹਦੇ ਵਿੱਚ ਉਮਰ ਕੈਦ ਹੋਣੀ ਹੀ ਹੋਣੀ ਹੈ।
ਐ ਤਾਂ ਨਹੀਂ ਹੋਏਗਾ ਕਿ ਕੋਈ ਪੁਲਿਸ ਤੇ ਪ੍ਰੈਸ਼ਰ ਬਣ ਜਾਏਗਾ ਜਾਂ ਕੋਈ ਸਿਫਾਰਸ਼ਾਂ ਤਗੜੀਆਂ ਲੱਗ ਜਾਣਗੀਆਂ ਤਾਂ ਉਹ ਜਿਹੜੀ ਸਜ਼ਾ ਬਣਦੀ ਉਮਰ ਕੈਦ ਦੀ ਤੁਸੀਂ ਦੱਸ ਰਹੇ ਹੋ, ਪਰਿਵਾਰ ਤਾਂ ਹਾਲਾਂਕਿ ਫਾਂਸੀ ਚਾਹੁੰਦਾ ਵਾ, ਉਹ ਕਿਤੇ ਨਾ ਕਿਤੇ ਘਟਦੀ ਘਟਦੀ ਬਹੁਤ ਘੱਟ ਰਹਿ ਜਾਏਗੀ?
ਬਿਲਕੁਲ, 103 ਦੇ ਵਿੱਚ ਡੈਥ ਪੈਨਲਟੀ ਦੀ ਪ੍ਰੋਵੀਜ਼ਨ ਵੀ ਹੈ। ਲੇਕਿਨ ਉਹ ਮਾਣਯੋਗ ਅਦਾਲਤ ਦਾ ਫੈਸਲਾ ਹੈ ਕਿ ਉਹਨਾਂ ਨੇ ਇਹਦੇ ਵਿੱਚ ਕੀ ਕਰਨਾ, ਪਰ ਐਟ ਦਾ ਮਿਨੀਮਮ ਘੱਟ ਤੋਂ ਘੱਟ ਜਿਹੜੀ ਉਮਰ ਕੈਦ ਤਾਂ ਹੈ ਹੀ ਹੈ ਇਹਦੇ ਵਿੱਚ। ਤੇ ਪਰਿਵਾਰ ਨੂੰ ਪੰਜਾਬ ਪੁਲਿਸ ਤੇ ਯਕੀਨ ਹੈ। ਹੁਣ ਤੱਕ ਦੀ ਜਿੰਨੀ ਇਨਵੈਸਟੀਗੇਸ਼ਨ ਆ, ਪੰਜਾਬ ਪੁਲਿਸ ਇਮਾਨਦਾਰੀ ਨਾਲ ਕਰ ਰਹੀ ਆ। ਇਹ ਪੁਲਿਸ ਜ਼ਿਆਦਾ ਬਿਹਤਰ ਦੱਸ ਪਾਊ, ਪੁਲਿਸ ਦੇ ਅਫਸਰ ਜ਼ਿਆਦਾ ਬਿਹਤਰ ਦੱਸ ਪਾਉਣਗੇ ਵੀ ਐਕਚੁਅਲੀ ਉਸ ਰਾਤ ਕੀ ਕੀ ਗੱਲਾਂ ਹੋਈਆਂ। ਸਬੂਤ ਪੰਜਾਬ ਪੁਲਿਸ ਨੂੰ ਮਿਲ ਚੁੱਕਿਆ ਹੈ ਕਿ ਮਰਡਰ ਕਰਨ ਵਾਲਾ ਮੁੰਡਾ ਤੇ ਉਹਦੀ ਵਾਈਫ, ਉਹਨਾਂ ਦਾ ਆਪਸ ਵਿੱਚ ਸੰਬੰਧ ਸੀ।